ਜਿਹੜਾ ਤੇਰਾ ਦਿਲ ਹੈਗਾ ਬਈ ਮੈਂ
ਦੇਖ ਕੇ ਗੱਲ ਕਰ। ਹਾਂ
ਜਾਇਜ਼ ਗੱਲ ਕਰੋ, ਕੋਈ ਗੱਲ ਨਹੀਂ।
ਇਹਦਾ ਦਿਲ ਨਾ ਦਿਖਾਓ ਓਏ ਵਿਚਾਰੇ ਦਾ।
ਨਹੀਂ, ਤੂੰ ਦੱਸ ਤਾਂ ਦੇ ਵੀ ਮੈਂ ਆਹ ਮੈਂ ਕੁਛ ਮੰਗਦਾ ਕਿਉਂ ਵੀ ਗੱਲ ਤੇਰੇ ਤੋਂ ਨਿਬੜਨੀ ਹੈ।
ਮੇਰੀ ਪਹਿਲਾਂ ਦਿਲ ਨਹੀਂ।
ਕੀ ਮੰਨਦਾ ਪੂਰੇ ਭੇਡ ਦਾ ਗਾਹਕ ਨਹੀਂ ਕੋਈ, ਉਹ ਤੇਰੀ ਮਰਜ਼ੀ ਹੈ।
ਰਹਿਣ ਦੇ, ਰਹਿਣ ਦੇ ਰੇਬਾ ਦੇ ਰੇ।
ਛੱਡ ਇਹ ਵੱਧ ਨਾ ਹੈ।
ਉਹ ਵੱਧ ਤੇਰੇ ਮੋੜਾਂਗੇ।
ਚੱਲ ਮੋੜਾਂਗੇ।
ਐ ਤਾਂ ਨਹੀਂ ਦਿੰਦੇ।
ਐ ਉਲਝਾ ਪਿਆ ਵਾ।
ਨਾ ਮਾਰ, ਗੱਲ ਇਹ ਆ।
ਬਾਪੂ ਦੇਖ ਲੈ ਚੱਕ ਕੇ
ਹੁਣ ਕੀ ਕਰਦੀ ਏ
ਬੋਲ ਬੋਲ।
ਪਹਿਲਾਂ ਲੈ, ਕੁਛ ਨਹੀਂ ਹੈਗਾ।
ਉਹ ਨਹੀਂ, ਕੋਈ ਗੱਲ ਨਹੀਂ, ਨਹੀਂ ਦੇਖਣਾ ਕੀ ਆ, ਦੇਖ ਲਿਆ।
ਨਹੀਂ ਤਾਂ ਵੀ ਮਾੜਾ ਬੈਠੋ ਮੇਰੇ ਜੀ ਗਰੀਬ, ਮੈਂ ਵੀ ਗਰੀਬ ਹਾਂ।
ਦੇਖ ਲੈ ਫਿਰ ਵੀਰ।
ਜੱਟ ਹੋ ਕੇ ਬੱਕਰੀਆਂ ਚਾਰਦਾ ਤਾਂ
ਚਲੋ ਜੀ, ਉਹ ਤਾਂ ਜੀ ਆਪਣਾ ਰਿਜ਼ਕ ਹੈ ਜੀ, ਕੋਈ ਗੱਲ ਨਹੀਂ
ਤੂੰ ਐਂ ਦੱਸ,
ਠੜਕਾ।
ਹੈਗੀ।
ਜੇ ਅਸੀਂ ਅਮੀਰ ਹੁੰਦੇ।
ਮੈਂ ਤਾਂ 6000 5000 ਕਹਿੰਦਾ ਸੀ, ਚੱਲ ਮੈਂ ਤੁਸੀਂ ਲਾਤਾ ਜਿਹੜਾ ਆਪਾਂ ਮੋੜਦੇ ਨਹੀਂ ਸੁਣਿਆ।
ਪੱਕੇ ਬੰਦੇ ਆ।
ਜਾਂਦੇ ਨੇ ਮੈਂ ਲੈਂਦੇ ਨੇ।
ਉਹ ਜਾਇਜ਼ ਗੱਲ ਕਰ, ਜੇ ਤੇਰੇ ਕੋਲ ਹੈਗੇ ਆ, ਸਮਝ ਗਿਆ ਯਾਰ।
ਉਹ ਬਾਪੂ ਜੀ ਦੇਣਾ ਦੇ ਦੇ, ਮੈਂ ਤਾਂ ਮੁੱਲ ਕਹਿਤਾ ਮੈਂ ਤਾਂ।
ਫੜ ਯਾਰ ਪੈਸੇ ਫੜ ਲੈ ਹੁਣ ਬਸ।
ਨਹੀਂ ਜੀ, ਨਹੀਂ। ਉਹ ਯਾਰ ਨਹੀਂ ਤਾਇਆ, ਨਹੀਂ।
ਉਹ ਫੜ ਲਾ, ਰਹਿਣ ਦੇ ਰਾਜੂ, ਬਸ ਹੁਣ ਨਾ,
ਰਹਿਣ ਦੇ
ਜਾਇਜ਼ ਗੱਲ ਕਰ।
ਉਹ ਹੁਣ ਨਾ, ਹੁਣ ਨਾ।
ਚਾਚੇ, ਰਹਿਣ ਦੇ ਹੁਣ।
200 ਘੱਟ 9 ਦਾ।
ਉਹ ਨਹੀਂ ਤਾਇਆ, ਬਣਦਾ
ਚੱਲ ਪੂਰੇ ਦਾ ਹੀ ਲੈ ਜਾ ਯਾਰ ਤਾਏ, ਚੱਲ ਲੈ ਯਾਰ ਪੈਸੇ ਯਾਰ ਲੈ
ਹੈਂ?
ਪੂਰੇ 9 ਦਾ।
ਛੱਡ ਦੇ।
ਪੂਰੇ ਹੋ ਗਿਆ ਯਾਰ,
ਉਹ ਨਹੀਂ ਨਹੀਂ ਨਹੀਂ
ਹਾਂ ਨਹੀਂ
ਦੇਖ ਲੈ ਕਰ ਯਾਰ ਫੜ।
ਨਹੀਂ ਤਾਂ ਨਹੀਂ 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 ਨਾ 8 ਸੇ
ਨਹੀਂ ਨਹੀਂ, ਪੂਰੇ ਨੌ ਦਾ ਨਹੀਂ ਯਾਰ, ਨਹੀਂ ਨਹੀਂ।
ਹੋ ਗਿਆ, ਹੋ ਗਿਆ,
8000 ਨਹੀਂ। ਉਹ ਨਹੀਂ ਸਰਪੰਚ ਸਾਹਿਬ, ਛੱਡੋ ਜੀ, ਕਿਉਂ ਮਿੰਨਤਾਂ ਕਰਨੀਆਂ ਜੀ, ਬਸ ਛੱਡੋ।
8.5।
ਉਹ 8.5 ਦਾ।
ਨਹੀਂ ਜੀ ਛੱਡੋ।
ਨਹੀਂ ਤਾਇਆ, 8.5 ਦਾ ਨਹੀਂ ਹੈਗਾ ਯਾਰ, ਜਾਇਜ਼ ਜਾਇਜ਼ ਗੱਲ ਕਰ ਤੂੰ, ਸਿਆਣਾ ਬਿਆਣਾ ਬੰਦਾ ਤੂੰ ਮੇਰੇ ਯਾਰ।
ਨਹੀਂ ਮੈਂ ਨਹੀਂ, ਮੈਂ 1 ਰੁਪਿਆ ਵੀ ਨਹੀਂ ਦਿੰਦਾ ਉੱਪਰ। 850 ਨੂੰ ਛੋੜ ਲਿਖਾਈ ਇਹ ਨਾ ਕਰਨਗੇ ਬਸ। ਚਾਚਾ ਜੀ ਮੇਰੇ ਤੁਹਾਡੀ ਮੋੜ ਦੇ ਨਹੀਂ ਗੱਲ ਮੋੜ।
ਸਹੀ ਗੱਲ ਹੈ।
ਹਾਂ ਹਾਂ ਲੈ ਸੁਣ ਲੈ, ਕਿੱਥੇ
ਕਹਿੰਦੀ ਗੱਲ ਲੈਣ ਵਾਲੀ 40,000 ਰੁਪਏ ਦੇ
ਵਧੀਆ ਸਾਹਿਬ 40 ਸਰਪੰਚ ਦੋਨੋਂ ਹੁੰਦਾ।
ਵੇਚਾਂਗੇ? ਤਿੰਨ ਪੀੜ੍ਹੀਆਂ 'ਚ ਵੀ ਨਹੀਂ ਵਿਕਦੀਆਂ ਗਾਹਾਂ।
ਜੋੜੀ ਦਾ
ਤੂੰ ਦੱਸ ਦੇ ਫਿਰ, ਤੂੰ ਦੱਸ ਦੇ ਵੀ ਮੈਂ ਆਹ ਕੁਛ ਦਿੰਦਾ ਮੈਂ।
ਤੂੰ ਲਾ ਦੇ, ਇੱਕ ਹੀ ਲੈ ਲਾ।
ਮੈਂ ਤਾਂ ਇੱਕ ਲੈਣਾ। ਹਾਂ
ਇੱਕ ਲੈ ਲੈ, ਇੱਕ ਲੈ
ਇੱਕ ਲੈ ਲੈ, ਕੋਈ ਗੱਲ ਨਹੀਂ, ਇਹ ਤਾਂ ਵੇਚਣ ਵਾਸਤੇ ਲੈ ਕੇ ਆਇਆ।
ਤੂੰ ਕਿੰਨੇ ਪੈਸੇ ਮੰਗਦਾ ਯਾਰ? ਪੱਕੇ ਜੇ ਤਾਂ ਚਾਹੇ ਤੂੰ 50 ਮੰਗ ਲੈ, ਮੰਗਣ ਨਾਲ ਨਹੀਂ ਨਾ, ਜਿੰਨੇ ਦਾ ਮਾਲ ਆ ਉਹਨੇ ਪੈਸੇ ਮੰਗ, ਸੌਦਾ ਹੋਵੇ ਜਿਹੜਾ।
ਹਾਂ
ਪਤਾ ਤਾਂ ਲੱਗੇ ਨਾ ਮਾੜਾ ਮੋਟਾ।
ਅਸਲ ਵਿੱਚ ਤਾਂ ਗੱਲ ਇੱਥੇ ਆਣੀ ਆ ਮੁੱਕਣੀ ਆ।
ਉੱਨੀ ਹੈ ਕਿਉਂ ਸਰਪੰਚਾ?
ਚਿੱਟੀ ਹੈਗੀ।
ਉੱਨ ਨਹੀਂ ਹੈਗੀ, ਲਾਈ ਹੱਥ ਮਾੜਾ ਜਿਹਾ।
ਨਸੀਬ ਤੂੰ ਪੈਸੇ ਲਾਏ, ਮੈਂ ਸਾਈ ਕੱਢ ਤੂੰ, ਅਸੀਂ ਪੱਕੇ ਹੀ ਲਾਵਾਂਗੇ, ਅਸੀਂ ਕੱਚੇ ਨਹੀਂ ਲਾਉਂਦੇ। ਕੇਰਾਂ ਕਬਰੀ ਦੱਸ
ਹਾਂ ਤੇਰਾ ਸੌਦਾ ਬਣ ਜੂ।
ਛਾਈ ਦੇ ਦੇ ਸਰਪੰਚ ਨੂੰ।
ਪੂਰੇ ਤੈਨੂੰ ਇਹਦਾ ਭੇਡ ਦਾ ਪਤਾ ਜ਼ਿਆਦੇ ਆ ਜਾ ਕੇ।
ਭੇਡ ਦਾ ਸੌਦਾ ਨਾ ਗੱਲ ਕਰ।
ਮੇਰੇ ਇਲਾਕੇ ਦੀਆਂ ਹੀ ਨੇ ਭੇਡਾਂ। ਹਾਂ ਤੈਨੂੰ ਮੈਂ ਦੱਸਾਂ ਗੱਲ, ਮੇਰੇ ਇਲਾਕੇ ਦੀਆਂ ਹੀ ਭੇਡਾਂ ਨੇ, ਮੇਰੇ ਲਵੇ ਦੇ ਪਿੰਡ ਦੀਆਂ ਹੀ ਨੇ।
ਜਿੰਨੇ ਦਾ ਇਹ ਹੈਗਾ ਉਨੇ ਪੈਸੇ, ਸੱਚ ਸੱਚ ਦਾ।
ਆ ਲੈ ਹਾਂ, ਇੱਕ ਭੇਡ ਇਹਨਾਂ ਦੀ ਸਾਡੇ ਭੇਡਾਂ 'ਚ ਫਿਰਦੀ ਐ।
ਹਾਂ, ਉਹ ਲੇਲਾ ਜਿੰਨੇ ਦਾ ਇਹ ਹੈਗਾ,
ਪੱਕੇ 'ਚ ਪੈਸੇ ਲਾ ਕੇ ਲੈ ਜਾਓ।
ਲੇਲੀ
ਇਹ ਤਾਂ
ਇਹਨਾਂ ਨੇ
ਲੇਲੀ।
20,000 ਮੰਗਦਾ।
ਤਿੰਨੇ ਨੇ ਬਸ।
ਹਾਂ, ਉਹ ਬਾਈ
ਹਾਂ ਤਿੰਨੇ ਨੇ।
ਫਿਰ ਉਹ ਕਾਹਤੋਂ ਨਹੀਂ ਵੇਚਦਾ ਇਹ?
ਨੇ ਕਿੱਥੇ ਕਹਿੰਦੇ ਪੱਕਾ ਜਿਹਾ ਮੁੱਲ ਲਾ ਕੇ ਆਪਣਾ ਵੇਚ ਦੂ ਭਰਾ।
ਉਹ ਲੈ ਲਈ ਸਾਡੀ ਭੇਡਾਂ 'ਚ ਆ ਯਾਰ, ਭੇਡਾਂ ਬਠਿੰਡੇ ਕਿੰਨੀ ਨੇ ਹੁਣ ਤੁਹਾਡੇ ਇਲਾਕੇ 'ਚ।
ਹਾਂ ਗੱਲ ਮੁਕਾਓ।
ਹਾਂ ਹਾਂ, ਭੇਡਾਂ ਦੂਰ ਨੇ ਹੁਣ।
ਦੂਰ
ਅੱਛਾ, ਇਹ ਇਹਨਾਂ ਦੀਆਂ ਘਰੇ ਬੰਨੀਆਂ ਹੋਈਆਂ ਸੀ।
ਭੇਡਾਂ ਦਾ ਹੈਗੇ 180 ਭੇਡ। ਇਹ ਭੇਡ ਪੰਜ ਸੱਤ ਤੱਕ ਬੱਕਰੀਆਂ ਉਹਨਾਂ ਨਾਲੇ ਚਾਰਦੇ ਨੇ ਇਹ।
ਹਾਂ ਠੀਕ ਹੈ, ਨਹੀਂ ਇੱਕ ਗੱਲ ਹੈ।
ਹਾਂ ਸਿੱਧੀ ਗੱਲ ਆ, ਤਾਂ ਹੀ ਤਾਂ ਕੰਡੇ ਨੇ ਖਾਧੀਆਂ ਬੰਨੇ, ਮੁੰਨੀਆਂ ਹੀ ਨਹੀਂ ਇਹਨਾਂ ਨੇ। ਨਹੀਂ ਹੁਣ ਤਾਂ ਲੇਲਾ ਕਿੱਥੇ ਆ, ਮੁੰਨੀਆਂ ਹੀ ਨਹੀਂ ਹੈਗੀਆਂ।
ਇਹ ਮੁੰਨੀਆਂ ਹੀ ਨਹੀਂ ਜੋਨੇ,
ਹੈ ਵੀ ਉੱਨੀ ਹੈ, ਲੈ ਫੜ ਕੇ ਗੱਠੀ ਦੀ ਤਾਂ ਉੱਨ ਹੈ,
ਹਾਂ
ਉਨੇ ਉਨੇ
ਹਾਂ, ਮੁੰਨੀਆਂ ਹੀ ਨਹੀਂ
ਗੱਠੀ ਦੀ ਤਾਂ ਉੱਨੀ ਹੈ।
ਉਹਨੇ
ਹੁਣ ਨੂੰ ਤਾਂ ਭੇਡਾਂ ਦੁਬਾਰੇ ਉੱਨਾ ਜਾਂਦੀ,
ਮਾਰ ਪੜਾਕਾ ਸਰਪੰਚ
ਆ ਦੇਖੀ ਚਾਚੇ, ਹੱਥ ਹੱਥ ਮਾਰ ਕੇ ਦੇਖ।
ਹਾਂ ਭਾਈ, ਆ ਇੱਧਰ, ਇੱਧਰ ਆ।
ਦੇਖ ਹਾਂ
ਉਹ ਬੋਲ ਕਿੰਨੇ ਕਹੀਏ?
ਹਾਂਜੀ, ਦੱਸ ਦੇ ਆਪਣਾ ਇਹਨੂੰ।
ਦੋਵਾਂ ਦੇ ਕੈ ਰੁਪਈਏ ਦਿੰਦੇ।
ਸੱਗਾ ਲੋ।
ਤਾਂ ਦੁਬਾਰੇ ਉੱਨਾ ਜਾਂਦੀ ਇਹਨਾਂ ਤੇ।
ਦੇਖ ਗੱਲ ਇਹ ਹੈ ਵੀਰੇ, ਦੇਖ
ਬਥੇਰੀਆਂ ਭੇਡਾਂ ਨੇ।
ਆ ਦੇਖ ਤੇਰਾ ਲੇੜਾ ਖੜਾ
ਹਾਂ
ਬਾਹਰ ਨੂੰ ਆ ਜਾ।
ਆ, ਖੜੇ ਨੇ ਆਪਣੇ ਕੋਲ ਵਪਾਰੀ ਗਾਹਕ, ਠੀਕ ਹੈ ਨਾ?
ਹਾਂ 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 ਹਾਂ,
ਹੁਣ ਦੇਖ ਲੇੜਾ ਤੇਰਾ, ਤੂੰ ਆਪਣਾ ਜਿਹੜਾ ਤੇਰਾ ਦਿਲ ਹੈਗਾ ਬਈ
ਦੇਖ ਕੇ ਗੱਲ ਕਰ। ਹਾਂ
ਸਹੀ ਗੱਲ ਹੈ।
ਮੈਂ
ਜਾਇਜ਼ ਜਾਇਜ਼ ਗੱਲ ਕਰੋ, ਕੋਈ ਗੱਲ ਨਹੀਂ।
ਇਹਦਾ ਦਿਲ ਨਾ ਦਿਖਾਓ ਓਏ ਵਿਚਾਰੇ ਦਾ।
ਨਹੀਂ, ਤੂੰ ਦੱਸਤਾ ਦੇ ਵੀ ਮੈਂ ਆਹ ਮੈਂ ਕੁਛ ਮੰਗਦਾ, ਕਿਉਂ ਵੀ ਗੱਲ ਤੇਰੇ ਤੋਂ ਨਿਬੜਨੀ ਹੈ।
ਮੇਰੀ ਗੱਲ ਆ, ਦਿਲ ਨਹੀਂ ਨਹੀਂ ਹੁਣ ਤੂੰ ਬਿੱਟੂ
ਕੱਲ ਨੂੰ ਤੂੰ ਮੈਨੂੰ ਕਹੀ ਜਾਵੇਂ ਵੀ ਵੀਰੇ ਤੂੰ ਐਂ ਕਰਤਾ ਬਾਹ ਕਰਤਾ, ਉਹ ਗੱਲ ਆਪਾਂ ਨੂੰ ਚੰਗੀ ਲੱਗਦੀ ਹੈਗੀ।
ਸਹੀ ਗੱਲ ਹੈ, ਠੀਕ
ਚੱਲ ਜਾਇ ਜਾਇ ਦੱਸ, ਤੂੰ ਵੀ ਦੱਸ ਦੇ ਯਾਰ।
ਤੂੰ ਕਹਿ ਤਾ, ਮੇਰੀ ਗੱਲ ਸੁਣ, ਹੁਣ ਇਹਨੇ ਕਹਿਤਾ ਚੱਲ ਕੋਈ ਗੱਲ ਨਹੀਂ,
ਕਿੰਨੇ
ਦੇਖੋ ਜੀ, ਇਹਨੇ ਪਾਲੇ ਨੇ, ਠੀਕ ਹੈ ਨਾ, ਪਸ਼ੂ
ਮੈਂ ਠੀਕ ਹੈ।
ਪਾਲੇ ਤਾਂ ਸਾਰੇ ਹੀ ਪਾਲਦੇ
ਪਾਲੇ ਨੇ ਇਹਨੇ। ਹਾਂ,
ਨਹੀਂ ਕਹਿਤਾ ਇਹਨੇ ਕਿਹਾ ਵੀ 40 ਨਜਾਇਜ਼
ਨੇ ਵੀਰੇ, ਬੱਚੇ ਹੀ ਪਾਲਦੇ ਨੇ।
ਇੱਕ ਦਾ ਜੀ, ਇੱਕ ਦਾ ਦੱਸੋ।
ਨਹੀਂ ਹੈਗਾ, ਜਾਇਜ਼ ਗੱਲ।
ਆਹ ਲੇਲੇ ਦਾ ਦੱਸ ਕਿੰਨੇ ਲੈਣੇ ਆ?
ਲੈਣੇ ਦਾ ਬੋਲ, ਹੋਰ ਦੱਸ।
ਲੈਲੇ ਦਾ 20,000 ਰੁਪਏ ਲੈਣਾ ਬਸ, ਇਹਨੇ ਕਹਿਤਾ ਜੋ ਠੀਕ ਕਹਿਤਾ, ਇਹ ਤੋਂ ਥੱਲੇ ਦਾ ਮਾਰਾ ਨਹੀਂ।
ਅੱਛਾ ਜੀ, ਚਲੋ ਜੀ 20 ਕਹਤਾ ਜੀ। ਹੁਣ ਵੀ ਜਿਹਨੇ ਲੈਣਾ ਭਾਈ ਆਪਣਾ ਉਹ ਵੀ ਪੁੱਗਦਾ ਦੱਸ ਦਿਓ ਵੀ ਅਸੀਂ ਇੰਨੇ ਤੱਕ ਲੈਣਾ, ਮੈਨੂੰ ਠੀਕ ਲੱਗਿਆ ਤਾਂ ਆਪਣਾ ਦੇ
ਆ ਜਾ ਬਈ। ਹੈਲੋ ਨਸੀਬ।
ਹੁਣ ਆਏ ਆ ਨਾ,
ਦਾਂਗੇ ਆਪਾਂ, ਗੱਲ ਐ ਨਾ
ਨਸੀਬ ਓਏ ਦੱਸ।
ਉਹੀ ਕਹਿੰਦੇ ਨੇ ਮੈਂ ਇਹਦੀ ਜ਼ਬਾਨ ਤੇ ਹੁਣ ਉਹ ਕਰਿਆ ਵੀ ਕਹਿੰਦੇ ਨੇ ਉਹਨੇ ਯਾਰ ਕਿਹਾ ਹੁਣ ਠੀਕ ਹੈ, ਹੁਣ ਤਾਂ ਉਹਨੇ 40 ਕਿਹਾ ਹੋਣਾ।
ਗੱਲ ਉਹ ਨਹੀਂ ਹੈਗੀ ਰਜੇਸ਼, ਜ਼ਬਾਨ ਦੀ ਗੱਲ ਨਹੀਂ, ਗੱਲ ਪੁੱਗਦੇ ਦੀ ਹੈ। ਹੁਣ ਜੇ ਅਸੀਂ 20 ਮੰਗੇ ਤਾਂ ਸਾਨੂੰ ਪਤਾ 20 ਨੇ ਦੇਣਾ ਨਹੀਂ ਹੈਗਾ,
ਗੱਲ ਤਾਂ ਇਹ ਹੈ, ਜਿੰਨਾ ਕੁ ਮਾਲ ਆ ਉਹਨਾਂ ਕੁ ਗੱਲ ਕਰਦੇ ਮੇਰਾ ਵੀਰ,
ਉਹ
ਠੀਕ ਹੈ ਨਾ,
ਤੈਂ ਤੈਨੂੰ ਪਤਾ ਹੀ ਹੈ ਬਾਕੀ ਦਾ।
ਇਹ ਤੋਂ ਉਹ ਯਾਰ ਭਰਾ
ਯਾਰ 6000 ਰੁਪਿਆ ਲਾਉਂਦੇ ਨੇ ਪੂਰੇ ਲੇਲੇ ਤੇ।
ਪੁੱਗਦਾ ਦੇ ਦਾਂਗੇ।
6 ਕਿੱਥੇ ਲਾਂਦੇ, 9 ਲਾਂਦੇ ਤੇ ਪਹਿਲਾਂ ਇਹ
ਕਿੰਨਾ ਜੀ?
ਕੌਣ?
ਨਹੀਂ ਯਾਰ, 9000 ਦਾ ਲੈਣਾ ਹੈਗਾ ਸਮਾ ਸਾਹਿਬ ਜੀ, ਮੈਨੂੰ
ਇਹੀ ਬੰਦੇ।
ਨਾ ਜੀ, ਮੈਂ ਤਾਂ ਨਹੀਂ
ਤੁਸੀਂ
ਪਤਾ ਨਹੀਂ ਸਾਨੂੰ ਵੀਰੇ
ਲਾਇਆ
ਆਪ ਸਿਆਣੇ ਹੋ ਯਾਰ।
ਦੇ ਬਾਰੇ ਨੌਲੇਜ ਨਹੀਂ ਸੁਣ।
ਨੌਲੇਜ ਮੈਂ ਤਾਂ ਜੀ ਇਹਨੇ
ਕੀ ਲਾਏ ਤੁਸੀਂ ਓਏ?
ਵਾਹ ਜੀ ਵਾਹ।
ਸਰਪੰਚ ਨੇ
ਮੈਨੂੰ ਤਾਂ ਇਹ ਨਸੀਬ ਕਹਿੰਦਾ ਜਿੰਨੇ ਇਹਨੇ ਕਿਹਾ।
ਆਂਦਾ 6000 ਦਾ ਤੂੰ ਆਪ
ਹਾਂ
ਕਿਉਂ ਮੈਂ ਪੂਰੇ ਨੂੰ ਕਿਉਂ ਬਾਈ
ਸਿਆਣਾ ਯਾਰ, ਲੇਲਾ ਦਿੰਦਾ ਯਾਰ ਕੋਈ ਐਡਾ ਮੀਡਾ ਪਲਿਆ ਪਿਆ
ਨੌ ਵਾਲਾ ਬਈ ਆਪਾਂ ਨੂੰ ਨਹੀਂ ਲੈਣਾ ਹੈਗਾ।
ਹਾਂ?
ਹੈ। ਆਹ ਮੀਡਾ ਹੈ, ਮੀਡਾ ਹੈ।
ਅੱਛਾ ਲੀੜਾ
ਇਹ ਮੁੰਨਿਆ ਵਾ ਹੁੰਦਾ ਹੁਣ ਨੂੰ ਤਾਂ ਕਿੱਥੇ ਹੁੰਦਾ ਇਹ।
ਉਹ ਕਿੰਨੇ ਦਾ ਕਹਿਣਾ ਤੂੰ? ਆਪਾਂ ਚੱਲ ਤੇਰੇ ਦੀ
ਉਹ ਚੱਲ ਜਿਹੜਾ ਲੈ ਜੂਗਾ ਮੁੱਲ ਲੂਗਾ ਮਰਿਆਰ ਹੋਣਾ ਸੀ।
80 ਦਾ ਤਾਂ ਇਹ 80 ਦਾ
ਉਹ ਯਾਰ ਸਿਆਲ ਦਾ ਟਾਈਮ ਆ, ਹੁਣ ਕਿਤੇ ਮੁੰਨਣੇ ਦਾ ਟਾਈਮ ਆ, ਪਹਿਲਾਂ ਤੁਸੀਂ ਐਂ
ਅਮਰ ਦੇ ਨਸੀਬ ਆਊ।
ਐ ਤਾਂ ਠੀਕ ਹੈ ਯਾਰ।
ਦੱਸੋ।
ਉਹ ਮੈਨੂੰ ਪਤਾ 9 ਲਾਂਦੇ ਨਹੀਂ।
ਨਹੀਂ ਨਹੀਂ ਜੀ, ਮੁੰਡੇ ਨੇ ਮੁੰਡੇ ਮੁੰਡੇ ਨੇ ਯਾਰ, ਇਹ
ਕਾਈ ਕੋਈ ਲੈ
ਹੈਂ, ਕੁਛ ਨਹੀਂ ਹੈਗਾ ਰਾਜੂ, ਕੁਛ ਨਹੀਂ ਹੈਗਾ।
ਮੁੰਡੇ ਦੀ ਗੱਲ ਕੁਛ ਹੋਰ ਹੁੰਦੀ, ਇਹ ਤਾਂ ਮੁੰਜਲ ਹੈ। ਉਹ ਨਹੀਂ
ਉਹ 8000 ਦਾ ਦੇ।
ਰੱਖਿਆ ਗਿਆ।
ਊਂਓ ਤੂੰ ਭੈਣ ਚੋ ਆਪਦੇ ਇਲਾਕੇ ਦੀ ਕਰੀ
10 ਨਾਲ ਮੈਂ ਇਲਾਕੇ ਵਾਲੀ ਗੱਲ ਨਹੀਂ ਕਰਦਾ, ਪੁੱਛ ਲੈ
ਇਲਾਕੇ
8000 ਦਾ।
ਚਾਹੇ ਇਹਨਾਂ ਨੂੰ।
ਵਾਲੀ ਗੱਲ ਨਹੀਂ ਹੁੰਦੀ ਸਰਪੰਚ ਸਾਹਿਬ
ਲੈ
ਇਹ ਤੂੰ ਵਧੀਆ
ਜੀ।
ਬਾਈ ਓਏ, ਕਿਹੜੇ ਦਾ
ਇਲਾਕੇ ਵਾਲੀ ਗੱਲ ਨਹੀਂ,
ਏਡੇ ਏਡੇ ਖੜੇ ਨੇ, ਦੇਖ ਏਡੇ ਏਡੇ।
ਤੇਰੇ?
ਇਹ ਤੂੰ ਵਧੀਆ
ਸਾਡੇ
ਉਹ ਪਤਾ ਸਾਡੇ ਕੋਲ ਭੇਡਾਂ ਨੇ, ਮੈਨੂੰ ਪਤਾ।
ਆ ਦੇਖ ਕੇ ਆ ਪਿੱਛੇ ਕੋਈ ਪੁੱਛਿਆ ਕਰਾਚੂ ਪਤਾ ਆ
ਪਰਾਂ ਹੋ ਜਾਣਾ।
ਓਏ ਲੈ ਬਾਈ ਓਏ, ਇਹ ਕਹਿੰਦੇ ਨੇ 8,
ਬੜਾ ਮੁੰਡਾ।
ਹੈ,
ਪਰ ਮੈਂ ਨਹੀਂ ਕਹਿੰਦਾ 8।
ਹਾਂ ਉਹ 8 ਨਹੀਂ ਕਿਹਾ ਉਹਨੇ,
ਮੈंने ਨਹੀਂ ਕਿਹਾ 8 ਜੀ, ਮੈਂ ਕੁਛ ਨਹੀਂ ਕਿਹਾ, ਮੈंने
ਹੋਰ
6000 ਕਿਹਾ,
6 ਕਿਹਾ ਜੀ।
6000 ਕਹਿੰਦਾ ਉਹ।
6000 ਕਿਹਾ।
ਮੈਂ ਆਖਿਆ ਮੈਂ ਕਹਿੰਦੇ 13 ਕਹਿੰਦਾ
ਜਿਹੜੀ ਕਿਉਂ ਬਈ। ਹਾਂ
ਯਾਰ 6 ਦਾ ਤਾਂ ਕੌਣ ਦਊ?
ਯਾਰ।
ਮੇਰੇ ਵੀ ਕਿਉਂ ਜੁੱਤੀਆਂ ਪਵਾਉਂਦੇ ਹੋ?
ਹਾਂ ਯਾਰ, ਚਾਹੇ ਦੇਖ ਲੈ ਤੂੰ ਆਪ ਨੀ ਸਿਆਣਾ।
ਨਾ ਮੈਂ ਨਹੀਂ ਇਹ ਗੱਲ ਕਹਿੰਦਾ,
6000 ਦਾ ਹੈ
ਉਹ ਗੇਰੇ
ਤੂੰ 6000 ਦਾ ਮੈਨੂੰ ਲੈ ਦੇ ਨਾਲ ਦਾ ਯਾਰ, ਲੈ
ਬਾਤ ਬਾਤ
ਹਾਂ
ਆ ਜਾ।
ਗਲਤ ਹੈ।
7000 ਦਾ ਲੈ ਦੇ ਬਸ, 7000।
7000 ਦਾ ਯਾਰ, ਬਸ ਗੱਲ ਨਹੀਂ ਮਿਲੀ।
ਨਹੀਂ ਯਾਰ, 7000 ਦਾ
ਚੱਲ ਕਹਿਤਾ ਸਰਪੰਚ ਨੇ, ਆਪਾਂ ਨੂੰ ਹੁਣ
ਜਾਂ ਕਹਿ ਸਰਪੰਚ ਨੇ ਦੇ ਦੋ ਜੀ।
ਤੂੰ ਆਪ ਸਿਆਣਾ ਕਹਿੰਦਾ ਵੀ
ਸਰਪੰਚ ਨੇ
8 ਕਹਿੰਦਾ।
ਤੂੰ 6-7000 ਦਾ ਲੈਣਾ।
ਲੈ ਫੜ ਪੈਸੇ।
ਉਹ ਦੇਖੀ ਬਾਪੂ ਚੱਕ ਕੇ ਤਾਂ ਦੇਖ ਲੈ, ਏਦਾਂ ਕਤਰਾ ਗਿਆ ਨਾ ਮੈਂ ਐਡਾ ਖੋਜ ਪਿੰਡਾ
ਉਹ ਮੈਂ ਕਹਿੰਦਾ ਭੇਡਾਂ ਬੱਕਰੀਆਂ ਚ ਰਹੇ ਆ ਹੁਣ ਤੱਕਰ ਕਦੇ ਦਾੜੀ ਚਿੱਟੀ ਆ ਗਈ
ਜਵਾਈ ਨੂੰ ਕਹਿ ਕਰੀ
ਮੇਰੇ ਕੋਲ ਭੇਡੇ ਖੜੇ ਨੇ 19,000 ਦੇ ਬਾਰੇ
ਤੇ ਮੈਂ ਤਾਂ ਆਪ ਕਹਿੰਦਾ
ਲਿਆਉਣੇ ਹੁੰਦੇ ਨਾ
ਨਹੀਂ ਹੈ।
ਨਾਲੇ ਸਾਲਿਆ ਪੰਜੀ ਲਾਈ ਜਾਂਦਾ।
ਭੈਣ ਚੋ ਕੋਈ ਨਹੀਂ ਦਿੰਦਾ ਇਹਨੂੰ।
ਚੁੱਪ ਕਰ ਜਾ।
ਹਾਈ ਤੋਂ ਬਿਹਾਰੀ ਦੇ
ਤੈਨੂੰ ਪਤਾ ਹੀ ਹੈ।
ਇਹ ਜਿਹੇ 15-15 ਹਜ਼ਾਰ ਦੇ ਮੈਂ ਲੈ ਕੇ ਆਇਆ ਤੋਂ ਉੱਪਰ।
ਹੈਂ ਹੈਂ
ਉਹ ਯਾਰ ਜੇ ਕਿਸੇ ਨੇ ਲੈਣਾ ਨਾ, ਅਸੀਂ 20 ਮੰਗਦੇ ਆ, 1500 ਤੱਕ ਛੱਡ ਦਾਂਗੇ ਜੇ ਕਿਸੇ ਨੇ ਲੈਣਾ, ਬਸ ਇੰਨਾ ਫਰਕ ਹੋ ਜਾਊਗਾ ਵੀਰੇ ਬਸ।
ਫਿਰ ਕਿੱਥੇ ਸੌਦਾ ਬਣਦੀ?
7.5 ਦਾ ਦੇ ਯਾਰ।
ਪੂਰੇ 8000 ਦਾ ਦੇ ਯਾਰ ਜੇ ਦੇਣਾ।
ਕਾਨੂੰ
ਚੱਕ
ਹਾਂ
ਨਹੀਂ ਯਾਰ, 8000 ਦਾ ਕਿੱਥੇ ਲੈਣਾ ਇਹ?
ਕੱਚਾ ਬੈਂਗਾ ਪੈ ਜੂਗਾ।
ਵਾਹ ਜੀ ਵਾਹ,
ਹਾਂ
ਹੈ
8000 ਦਾ ਕਿੱਥੇ
ਬਾਈ, ਵਜਨ ਕਿੰਨਾ ਭਾਲਦਾ ਤੂੰ?
ਚਲੋ ਛੱਡੋ ਫਿਰ,
ਇਹਦੇ ਚੋਂ ਵਜਨ ਤੇ ਹੀ ਲਾ ਲਾ। ਚੱਲ ਆਪਾਂ ਹੈ
ਵਜਨ ਦਾ ਹਿਸਾਬ ਲਾ ਲੈ।
ਕਿੰਨਾ ਹੋਊਗਾ? ਕਰ ਜਾ ਇੱਕ ਮਿੰਟ, ਕਿੰਨਾ ਹੋਊਗਾ?
ਬਸ ਤੂੰ ਮੈਂ ਤਾਂ ਤੱਕ ਲਿਆ
ਲਿਆ ਰੁਪਿਆ ਮਾੜਾ ਮਾੜਾ ਕਿੰਨੇ ਦਵਾ ਦੇ ਯਾਰ, ਲੈ
ਤੂੰ ਤੱਕ ਲਿਆ, ਤੂੰ ਤਾਂ ਦੱਸੇਗਾ ਸਾਨੂੰ।
ਹੈਂ
ਦੇ ਥੱਲੇ ਆ।
ਬੋਲ ਬੋਲ, ਪਤਾ ਲੱਗੇ ਤੇਰਾ।
ਹੈਗਾ ਯਾਰ 15-16 ਕਿਲੋ ਲੇਲਾ ਖੁੱਲਾ ਹੈ।
ਹਾਂ, ਠੋਸ ਅੰਦਰੋਂ ਯਾਰ।
ਲੈ ਠੋਸ ਹੈ, ਮੈਨੂੰ ਪਤਾ ਠੋਸ ਹੈ।
ਹਾਂ, 15 16 ਕਿਲੋ।
15 16 ਕਿਲੋ ਚੱਲ ਲੇਲਾ ਖੁੱਲੇ ਫਿਰ ਸਰਪੰਚ ਨੇ 8000 ਦੱਸ।
ਚੱਲ ਐ ਕਰ, 15 16 ਦਾ ਕਹਿਣਾ ਇਹਨੂੰ।
ਉਹ ਯਾਰ 5 16 ਕਿਲੋ ਲੈ ਲਾ, ਕਿੰਨੇ ਦਾ
8 ਤੁਹਾਡਾ ਨਹੀਂ ਰਿਹਾ,
ਨਹੀਂ, 15 16 ਕਹਿੰਦਾ ਮੈਂ ਤਾਂ ਇੰਨੇ
ਬਣਿਆ 500 ਨੂੰ ਓਏ?
ਨਹੀਂ 8 ਤੁਹਾਡਾ ਨਹੀਂ ਰਿਹਾ, 20 ਸਾਡਾ ਨਹੀਂ ਰਿਹਾ।
ਹੈ
ਲੈ ਤੂੰ ਰੁਪਿਆ 12,000 ਦੇ ਲੈ।
ਤੇਰਾ ਕਵਾੜ ਵੀ ਤਾਂ ਵੱਧਦਾ ਅਗਲੇ।
12,000
ਉਹ ਵੀਰੇ ਜੇ ਤੂੰ ਇੱਕ ਮਿੰਟ 16 ਕਿਲੋ ਦਾ ਮੇਮ ਲੇਲਾ
ਉਹ ਬਾਪੂ ਇੰਨੇ ਦਾ ਕਿੱਥੇ ਦਾ
12 ਕਿਲੋ
ਕਹਿੰਦੇ ਆਪਾਂ 16 ਕਿਲੋ ਦਾ 500 ਨੂੰ ਪਾ ਲਾ,
ਨਸੀਬ ਤੇਰਾ ਕੀ ਨਹੀਂ।
ਹਾਂ, 8 ਦਾ ਹੀ ਬਣਿਆ, 8 ਦਾ ਹੀ ਬਣਿਆ।
8000 ਦਾ ਬਣਿਆ। ਜੇ 500 ਨੂੰ ਵੀ ਕਹਿਣਾ ਕਟਾਈ ਚ ਵੀ।
ਇਹ ਕੱਟ ਕੇ ਬਾਈ ਕਤਰ ਲਾ, ਉੱਨ ਕਤਰ ਲਾ, ਮਾੜਾ ਜਿਹਾ ਨਿਕਲਿਓ।
ਉਹ ਸਰਪੰਚ ਸਾਹਿਬ ਸਾਨੂੰ ਕੋਈ
ਮਾੜਾ ਨਿਕਲਿਓ।
ਅਰੇ ਲੈ ਦੇ ਨਸੀਬ।
500 ਦਾ ਕੋਈ ਦੋ
ਅੰਮੀ ਤੋਂ ਦੋ ਰੱਖਾ
ਹੋਰ ਆ ਨਸੀਬ ਲੈਪੀ ਜਾ।
ਕਿੰਨੇ ਤੱਕ ਮੇਰੀ ਸਾਡਾ ਕੰਮ ਪਤਾ
ਹਾਂ, ਉਹਨੂੰ ਕਹਿੰਦਾ ਮੈਂ ਗੱਲ ਲੈਣਾ।
ਉਹ
ਕੀ ਆ, ਤੁਸੀਂ ਵੀ ਬਚੋ, ਗਾਹਾਂ ਵਾਲਾ ਮੂਰਲਾ ਵੀ ਬਚੇ।
ਲੈ ਲਾ
ਜੇ ਹੁਣ ਮੂਰਲੇ ਨੂੰ ਐ ਦੱਬ ਲਾਂਗੇ ਯਾਰ, ਗਾਹਾਂ ਨੂੰ ਅਗਲਾ ਆਊਗੀ।
ਤੂੰ ਪੈਸੇ ਕੱਢ 8000
ਦੇ ਉਹ ਨਸੀਬ 8000
ਨਹੀਂ, 8 ਦਾ ਨਹੀਂ ਦੇਖਤਾ ਆ, 8 ਦਾ ਨਹੀਂ ਬਣਨਾ ਤਾਇਆ।
ਸਾਈ ਕੱਢ। ਆ ਸਾਈ ਕਿਹਦੀ ਹੈ?
ਨਹੀਂ ਯਾਰ ਤਾਇਆ, 8 ਦਾ ਨਹੀਂ ਬਣਨਾ ਹੈਗਾ
ਮੇਰੀ ਹੈ
ਆ ਮੈਨੂੰ ਪੈਸੇ ਦੇ ਸਾਰੇ।
ਮੇਰੇ ਯਾਰ। 500 ਦਾ ਦੇ।
100 ਰੁਪਿਆ ਤਾਂ ਰੱਖ ਲਾ,
ਇਹ ਤਾਂ ਯਾਰ ਲਵੇ ਨੇੜੇ ਵੀ ਨਹੀਂ ਗੱਲ ਹੈਗੀ
ਮੇਰਾ
ਐਨਾ ਕੁ ਤਾਂ
ਮੇਰੇ ਯਾਰ ਇਹ।
ਆਹੋ, ਹੋਰ ਕਿਹਦਾ?
ਰੱਖ ਲਿਆ ਕਰ।
ਉਹਦਾ ਫੇਰ
ਕਾਹੇ ਤੋਂ ਹੀ ਤੈਨੂੰ ਹੁਣ ਸਾਧ ਦੇ ਪੱਕੇ ਤੇ
ਓਏ ਜੇਬ ਚ ਪਾ ਨਾ ਤੂੰ, ਉਹ 500 ਦਾ ਫੜਾ।
ਲੈ
ਸਾਈ ਰੱਖਿਆ ਕਰ ਇਹ ਹੱਥ 'ਚ।
ਨਹੀਂ ਤਾਇਆ, ਬਣਨੀ ਨਹੀਂ ਗੱਲ ਯਾਰ, ਆਪਾਂ ਐਵੇਂ ਐਵੇਂ ਆਪਾਂ ਜੱਪੜੀਆਂ ਮਾਰੀ ਜਾਈਏ।
ਬੰਦ ਕਰੀ। ਦਿੰਦਾ ਨਹੀਂ, ਰਹਿਣ ਦੇ, ਰਹਿਣ ਦੇ ਰੇਬਾ ਦੇ ਰੇ।
ਵੀਰੇ ਉਹ ਤਾਂ ਤੇਰੀ ਮੰਨ ਲੈ, ਪੂਰੇ ਭੇਡ ਦਾ ਗਾਹਕ ਨਹੀਂ ਕੋਈ, ਉਹ ਤੇਰੀ ਮਰਜ਼ੀ ਹੈ।
ਛੱਡ ਦੇ। ਇਹ ਵੱਧ ਨਾ ਹੈ।
ਉਹ ਵੱਧ ਤੇਰੇ ਮੋੜਾਂਗੀ ਛੜਿਆ ਕਿਤੇ, ਹੁਣ ਵੱਧ ਦੇ
ਮੋੜਾਂਗੇ ਐ ਤਾਂ ਨਹੀਂ ਦਿੰਦੇ।
ਐ ਉਲਝਾ ਪਿਆ ਵਾ ਇਹ।
ਦਾਂਗੇ।
ਹਾਂ, ਐ ਵੱਧ ਥੋੜੀ ਦੇਵਾਂਗੇ।
ਹਾਂ
ਅਸੀਂ ਤਾਂ 1 ਰੁਪਈਆ ਨੀ ਦਿੰਦੇ ਵਾਲੇ ਨੂੰ ਵੱਧ। ਲੈ ਫੜ ਬਾਈ।
ਗਿਣ ਬਾਈ, ਗਿਣ, ਉਹ ਗਿਣ,
ਨਹੀਂ ਯਾਰ, ਐ ਨਹੀਂ ਗਿਣਦਾ ਫਾਇਦਾ ਹੈਗਾ ਯਾਰ।
ਗਿਣਤਾ ਲੈ, ਫਿਰ ਮੋੜਦੀ ਬਾਅਦ ਚੋਂ।
ਓਏ ਮੇਰੀ ਸੁਣਦਾ ਗੱਲ,
ਭਰਾ ਮੇਰੀ ਗੱਲ ਸੁਣ।
ਤੇਰਾ ਕੁਛ ਕਰਾਂਗੇ।
ਓਏ ਗੱਲ ਸੁਣਦਾ, ਲਿਖਾਈ ਅਸੀਂ ਆਪੇ ਕਰਾ ਲਾਂਗੇ।
8000 ਦਾ ਜੀ।
ਨਹੀਂ ਯਾਰ, ਲਿਖਾਈ ਲਖੂਈ ਵਾਲੀ ਕੋਈ ਗੱਲ ਨਹੀਂ ਹੈਗੀ ਯਾਰ।
ਓ ਲੈ
ਬਸ ਸਿੱਧੀ ਕਹਿਤੀ 8000 ਰੁਪਿਆ।
ਲਿਖਾਈ ਵੀ ਤਾਂ ਕਰਾਉਂਦੇ ਚੰਗੇ ਲੱਗਦੇ ਜੇ ਆਪਾਂ ਸੌਦਾ ਪੁੱਗਦਾ ਹੋਵੇ ਯਾਰ।
ਚੱਲ ਕਰ ਲਾ, ਠੀਕ ਹੈ ਨਸੀਬ। ਓਏ ਕਰ ਲੈ ਆਪੇ ਯਾਰ, ਦੇਖ ਕੇ ਲੈ
ਐ ਤਾਂ ਤੂੰ ਸਿਆਣਾ ਬੈਣਾ ਬੰਦਾ, ਸਾਨੂੰ ਵੀ ਨਾ ਮਾਰ ਤੇ ਇਹਨੂੰ ਨਾ ਮਾਰ, ਗੱਲ ਇਹ ਆ।
ਬਾਪੂ ਦੇਖ ਲੈ ਚੱਕ ਕੇ
ਹੁਣ ਕੀ ਕਰ ਲਈਏ?
ਬੋਲ ਬੋਲ।
ਪਹਿਲਾਂ ਲੈ, ਕੁਛ ਨਹੀਂ ਹੈਗਾ।
ਉਹ ਨਹੀਂ, ਕੋਈ ਗੱਲ ਨਹੀਂ, ਨਹੀਂ ਦੇਖਣਾ ਕੀ ਆ, ਦੇਖ ਲਿਆ।
ਨਹੀਂ ਤਾਂ ਵੀ ਮਾੜਾ ਬੈਠੋ, ਮੇਰੇ ਜੀ ਗਰੀਬ, ਮੈਂ ਵੀ ਗਰੀਬ ਹਾਂ।
ਦੇਖ ਲੈ ਫਿਰ ਵੀਰ।
ਨਾ ਜੀ ਨਾ, ਅਬ ਜਿਹਨੂੰ ਮਰਜ਼ੀ ਵੇਚੇ ਫਿਰ।
ਕਿੰਨੇ ਦਾ? ਕਿੰਨੇ ਦਾ? ਸਹੀ ਦੱਸ।
ਉਹ ਚੱਲ 8 200 ਦਾ ਹੋ ਗਿਆ, ਦੇ ਪੈਸੇ।
ਨਹੀਂ ਸਰਪੰਚ ਸਾਹਿਬ, ਬਣਨੀ ਨਹੀਂ ਗੱਲ ਫਿਰ।
ਉਹ ਚੱਲ ਸਾਲਿਆ 200
ਸਰਪੰਚ ਸਾਹਿਬ ਕੀ ਕਰਦਾ ਯਾਰ?
ਨਹੀਂ ਯਾਰ, ਬਣਨੀ ਨਹੀਂ
ਨਾਲ ਤਾਂ ਨਹੀਂ
ਚੱਲ ਯਾਰ
ਗੱਲ।
ਲਾਸਟ
ਪਾ
ਲੱਗਿਆ।
11,500 ਤੋਂ ਘੱਟ ਨਹੀਂ ਦੇਣਾ, 11,500।
8-200 ਦਾ
11,500, 11,500 ਕਹਿੰਦਾ ਇਹ।
11.5 ਕਹਤਾ, ਹੋਰ ਬੋਲ, ਇਹ ਤੋਂ ਉੱਪਰ ਕੀ ਯਾਰ?
ਲੈ, 8.5 ਦਾ ਦੇ ਯਾਰ, ਚੱਕ
ਨਹੀਂ
ਉਹ ਨਹੀਂ ਨਹੀਂ ਤਾਇਆ, ਨਹੀਂ ਯਾਰ,
ਹੁਣ ਛੱਡ ਦੇ ਇਹਨੂੰ, ਹੁਣ ਪੈਸੇ ਛੱਡ
ਉਹ ਨਸੀਬ ਗਾਂ ਤੋਂ ਹੈ।
ਦੇ ਦੇ, ਉਹ
ਦੇ, ਹੁਣ ਜਿਹਨੂੰ ਮਰਜ਼ੀ ਵੇਚ
8.5 ਦਾ ਦੇ ਯਾਰ।
ਦੇ ਦੇ, ਦੇ ਦੇ।
ਹਾਂ,
ਵੇਚਣ ਦੇ ਹੁਣ ਇਹਨੂੰ।
ਉਹ ਚੱਲ ਬਸ ਕੋਈ ਨਹੀਂ, ਫੜ ਬਾਈ ਪੈਸੇ, ਕੋਈ ਉਹ
ਨਹੀਂ
ਫੜ ਲੈ ਯਾਰ ਨਸੀਬ,
ਫੜ ਲੈ,
ਨਹੀਂ ਨਹੀਂ ਨਹੀਂ
ਫੜ
ਉਹ ਫੜ ਲੋ।
ਯਾਰ। ਉਹ ਵੀਰੇ ਯਾਰ, ਇੰਨਾ ਥੋੜੀ ਫਰਕ ਹੁੰਦਾ ਮੇਰੇ ਯਾਰ, ਇੰਨਾ
ਲਾ, ਮੰਨ ਲਾ। ਹੂੰ
ਚੱਲ ਕੀ ਜੀ,
ਉਹ ਫੜ ਲਾ, ਵਧੀਆ ਰਹੇਗਾ
ਥੋੜੀ ਫਰਕ ਹੁੰਦਾ ਮੇਰੇ ਯਾਰ।
ਚੰਗਾ ਰਹੇਗਾ।
ਇਹ ਤਾਂ ਬੱਚੇ
ਟਾਈਮ ਆ।
ਹਾਂ,
ਇੰਨੇ ਦਾ ਹੈ ਨਹੀਂ।
ਬਾਈ ਇੱਕ ਤੈਨੂੰ ਮੈਂ ਗੱਲ ਦੱਸਾਂ, ਘੱਟ
ਹਾਂਜੀ ਹਾਂਜੀ,
ਜਾਂ ਇੰਨੇ ਬੰਦਿਆਂ 'ਚ ਮਾਲ ਲੱਗ ਜੂ ਨਾ
ਪੈਸੇ ਨਹੀਂ ਵੀਰੇ ਤੇ, ਘੱਟ
ਹੈ
ਪੈਸਿਆਂ 'ਚ।
ਪੈਸੇ ਨਹੀਂ ਲੱਗੇ ਤੇ ਜੇ ਤੁਸੀਂ ਕਹੋ।
ਇਹ ਸਰਪੰਚ ਦੀ ਮੋੜੀ ਨਹੀਂ ਅਸੀਂ ਨੇ ਗੱਲ। ਮੇਰਾ 6000 ਦਾ ਲੈਣ ਦਾ ਸੀ,
ਸਰਪੰਚ ਸਾਹਿਬ, ਜੇ ਘੱਟ ਵੀ ਪੈਸੇ ਲੱਗੇ, ਵੱਧ ਆਪਾਂ ਵੀ ਨਹੀਂ ਮੰਗੇ ਹੈਗੇ, ਗੱਲ ਇਹ ਵੀ ਹੈ।
ਉਹ ਵੀਰੇ 10,000 ਅਗਲਾ ਵੇਚੂ ਕਿੱਥੇ, ਵਜਨ ਚ ਵੀ ਨਹੀਂ ਨਿਕਲਣਾ।
6000।
ਮੈਨੂੰ ਐਂ ਦਾ 16 ਕਿਲੋ ਮੀਟ ਚ ਦੱਸ ਦੇ 500 ਨੂੰ,
ਉਹਨੇ ਪਏ ਰੁਪਈਏ ਦੇ ਉੱਤੋਂ ਦੀ ਹੋ ਕੇ ਅਸੀਂ ਸਹੀ ਲਾ
5-400 ਰੁਪਏ ਪਤਾ ਕੀ ਆ ਵੀ 500।
ਹਾਂ, ਇਹ ਤਾਂ ਮੈਂ ਤੂੰ ਉੱਪਰ ਦੀ ਚੱਕ ਤੇ।
ਜੇ ਇਹਨੂੰ ਕੱਟਤਾ ਨਾ ਜਮਾ ਹੀ ਇੰਨਾ ਕੁ ਰਹਿ ਜੂ।
8.5 ਠੋਕਤਾ ਲਿਖਿਆ ਹੀ ਤੁਹਾਡੀ ਆਪੇ।
ਓ ਲੱਤਾਂ ਫੇਰ
ਉਹ ਨਹੀਂ, ਹੈਂ,
ਚੱਲ ਰਹਿਣ ਦੋ ਯਾਰ, ਰਹਿਣ ਦੋ, ਜੇ ਇਹਦੀ ਮਰਜ਼ੀ ਨੇ
ਨਹੀਂ ਯਾਰ,
ਚੱਲ ਛੱਡ ਦੇ ਤੂੰ,
ਰਹਿਣ ਉਹ
ਔਰ
ਛੱਡਦੇ ਰਾਜੂ,
ਰਹਿਣ ਦੋ ਰਾਜੂ,
ਰਹਿਣ ਦੋ, ਰਹਿਣ
ਚੱਲ ਰਹਿਣ
ਰਹਿਣ
ਦੋ, ਉਹ ਚੱਲਾ ਵੀ ਤੇਰੇ ਕਾ।
ਚਲੋ ਕੋਈ
ਇਹ ਟਾਈਮ ਹੁੰਦਾ, ਇਹ
ਚਲੋ ਬਾਈ ਖੇਡੋ।
ਉਹ ਫੜ ਲਓ ਬਈ ਯਾਰ,
ਟਾਈਮ ਹੁੰਦਾ ਵੀਰੇ,
ਉਹ
ਟਾਈਮ ਹੀ ਆ।
ਉਹ
ਵੀਰੇ, ਮੇਰੀ ਗੱਲ
ਵਧੀਆ ਹੈ,
ਛੱਡ ਦੇ ਤੂੰ, ਰਹਿਣ ਦੇ, ਫਿਰ ਆਪੇ ਵੇਚਣ ਦੇ ਇਹਨਾਂ ਨੂੰ।
ਸੁਣ, ਚਾਰ ਪੈਸੇ ਤੁਸੀਂ ਵੀ ਤਾਂ ਵਧੋ ਯਾਰ।
ਉਹ ਖਾਂਚੀ ਲੈ ਕੇ ਰੇਗਾ ਹੋਣਾ
ਇਹ
ਉਹ ਵੀਰੇ
ਚਾਹੇ।
ਗਰੀਬ ਨੇ,
ਵਧੀਆ ਬਾਲ
ਮੈਂ ਤਾਂ ਗਰੀਬ ਬੰਦਾ, ਮੈਂ ਤਾਂ ਸਿਨਾਂ ਨਾਲ ਉੱਪਰ
ਓਏ
ਕੁੱਟੋਗੇ।
ਅਸੀਂ ਕਿਹੜਾ ਅਮੀਰ ਆ, ਅਸੀਂ ਕਿਹੜਾ ਅਮੀਰ ਹੁੰਦੇ ਭੈਣ
ਅਸੀਂ ਤਾਂ ਗਰੀਬ ਏ, ਅਸੀਂ ਕਿਹੜਾ ਅਮੀਰ ਆ ਮੇਰੇ ਯਾਰ।
ਹਾਂ, ਤੂੰ ਇਹਨਾਂ ਨੂੰ
ਚੋ ਭੇਡਾਂ ਹੀ ਚੱਕੀ ਫਿਰਨਾ ਤਾਂ ਅਸੀਂ ਵੀ।
ਓਏ ਤਾਂ ਮੈਂ ਜੱਟ ਹੋ ਕੇ ਬੱਕਰੀਆਂ ਚਾਰਦਾ, ਜੱਟ
ਵੇਚਣ ਤੋਂ ਜੀ ਆਪੇ ਪਤਾ ਲੱਗ ਜੂ।
ਹੈਂ,
ਹੋ ਕੇ ਬੱਕਰੀਆਂ ਚਾਰਦਾ ਤਾਂ
ਚਲੋ ਜੀ, ਉਹ ਤਾਂ ਜੀ ਆਪਣਾ ਰਿਜ਼ਕ ਹੈ ਜੀ, ਕੋਈ ਗੱਲ ਨਹੀਂ
ਤੂੰ ਐਂ ਦੱਸ
ਠੜਕਾ।
ਹੈਗੀ।
ਜੇ ਅਸੀਂ ਅਮੀਰ ਹੁੰਦੇ।
ਮੈਂ ਤਾਂ 6000 5000 ਕਹਿੰਦਾ ਸੀ, ਚੱਲ ਮੈਂ ਤੁਸੀਂ ਲਾਤਾ ਜਿਹੜਾ ਆਪਾਂ ਮੋੜ ਦੇਣੇ ਛੋਟੀ ਜੀ।
ਨਹੀਂ ਵੀਰੇ, 6000 ਦਾ ਕੌਣ ਦੇ ਦੂਗਾ ਤੈਨੂੰ ਏਡਾ ਲੈਣਾ ਯਾਰ?
ਉਹ ਬਾਪੂ
ਪਹਿਲਾਂ ਮੈਨੂੰ ਆਏਂ ਦੱਸ ਮੇਰੇ ਯਾਰ।
ਅੰਬਾਲੇ ਜਿੰਨੇ ਮਰਜ਼ੀ ਲੈ ਲਾ, ਪੱਕੇ ਬੰਦੇ ਆ।
ਅੰਬਾਲੇ ਤੂੰ ਮੇਰੇ ਕੋਲ ਹੈਗੇ ਨੇ ਯਾਰ, ਲਿਆਂਦੇ ਨੇ, ਮੈਂ ਲਿਆਂਦੇ ਨੇ।
ਉਹ ਜਾਇਜ਼ ਗੱਲ ਕਰ, ਜੇ ਤੇਰੇ ਕੋਲ ਹੈਗੇ ਆ, ਸਮਝ ਗਿਆ ਯਾਰ।
ਉਹ ਬਾਪੂ ਜੀ ਦੇਣਾ ਦੇ ਦੋ, ਨਹੀਂ ਮੈਂ ਤਾਂ ਮੁੰਡੇ ਕਹਿਤਾ, ਮੈਂ ਤਾਂ
ਸਾਢੇ ਫੜ ਯਾਰ ਪੈਸੇ।
ਨਹੀਂ ਜੀ, ਨਹੀਂ, 8.5 ਦਾ
ਛੱਡੋ ਜੀ, ਕਿਉਂ ਮਿੰਨਤਾਂ ਕਰਨੀਆਂ ਜੀ, ਬਸ ਛੱਡੋ।
ਉਹ 8.5 ਦਾ।
ਨਹੀਂ ਜੀ ਛੱਡੋ, ਨਹੀਂ ਮੈਂ ਨਹੀਂ, ਮੈਂ 1 ਰੁਪਿਆ ਵੀ ਨਹੀਂ ਦਿੰਦਾ ਉੱਪਰ।
ਨਹੀਂ ਤਾਂ 8.5 ਦਾ ਨਹੀਂ ਹੈਗਾ ਯਾਰ। ਜਾਇਜ਼ ਜਾਇਜ਼ ਗੱਲ ਕਰ ਤੂੰ, ਸਿਆਣਾ ਬਿਆਣਾ ਬੰਦਾ ਤੂੰ ਮੇਰੇ ਯਾਰ।
850 ਨੂੰ ਛੋੜ ਲਿਖਾਈ ਇਹ ਨਾ ਕਰਨਗੇ ਬਸ। ਚਾਚਾ ਜੀ ਮੇਰੇ ਤੁਹਾਡੀ ਮੋੜ ਦੇ ਨਹੀਂ ਗੱਲ
ਉਹ ਪਲੰਗੀ।
ਉਹ ਪੈਸੇ ਕਾਹਨੂੰ ਖੋਲਣਾ, ਹਲੇ ਖੜਤਾ ਜਾ, ਸਵਾਦ ਤਾਂ ਦੇ ਗੱਲ ਦਾ।
ਨਹੀਂ ਜਾ ਮਹਿੰਗਾ ਫਿਰ ਇਹ ਵੀ ਤੁਸੀਂ 1500 ਚੱਕਤਾ। ਮੈਂ ਬਾਪੂ
ਉਹ ਪਰਾਂ ਓਏ ਪਰਾਂ, ਰੁੱਕਾ ਮਾਰੀਏ ਬਾਹਰ, ਦੇਖ ਪਰਵਾਨਾ।
ਥੰਮੀ ਥੰਮੀ ਰੱਖਣਾ
ਖੜ ਜਾ ਓਏ, 8700 ਦਾ ਹੋ।
ਫੜ ਲੈ ਹੁਣ ਬਸ।
ਉਹ ਯਾਰ ਨਹੀਂ ਤਾਇਆ, ਨਹੀਂ।
ਉਹ ਫੜ ਲਾ, ਰਹਿਣ ਦੇ ਰਾਜੂ, ਬਸ ਹੁਣ ਨਾ,
ਰਹਿਣ ਦੇ
ਜਾਇਜ਼ ਗੱਲ ਕਰ।
ਉਹ ਹੁਣ ਨਾ, ਹੁਣ ਨਾ।
ਚਾਚੇ, ਰਹਿਣ ਦੇ ਹੁਣ।
200 ਘੱਟ 9 ਦਾ।
ਉਹ ਨਹੀਂ ਤਾਇਆ, ਬਣਦਾ
ਪੂਰੇ ਦਾ,
ਚੱਲ ਪੂਰੇ ਦਾ ਹੀ ਲੈ ਜਾ ਯਾਰ ਤਾਏ, ਚੱਲ ਲੈ ਯਾਰ ਪੈਸੇ ਯਾਰ ਲੈ।
ਹੈ ਛੱਡ ਦੇ।
ਪੂਰੇ 9 ਦਾ ਓਏ।
ਉਹ ਨਹੀਂ ਨਹੀਂ ਨਹੀਂ
ਹਾਂ, ਨਹੀਂ ਨਹੀਂ ਨਹੀਂ, ਪੂਰੇ 9
ਕਰ ਯਾਰ।
ਨਹੀਂ ਨਹੀਂ ਨਾ 800
ਦਾ ਨਹੀਂ ਮੇਰੇ ਯਾਰ। ਨਹੀਂ।
ਓਏ ਹੋ ਗਿਆ, ਹੋ ਗਿਆ ਹੁੰਦਾ,
8000 ਨਹੀਂ, ਉਹ ਨਹੀਂ ਸਰਪੰਚ ਸਾਹਿਬ, ਮੈਂ ਨਹੀਂ ਸੌਦਾ
ਪੂਰੇ 9 ਦਾ।
ਨਹੀਂ ਨਹੀਂ
ਉਹ
ਨਾ ਸੌ
ਨਹੀਂ, 9 9000
ਫੜ ਲਾ, ਲੈ ਜੇ ਵੀ ਬਾਲ
ਨਹੀਂ
ਹਾਂ ਢਾਈ
ਕੁੱਟਿਆ।
ਉਹ ਪੂਰੇ 9 ਦਾ ਦੇ।
ਨਹੀਂ ਜੀ ਨਹੀਂ
ਉਹ ਕਰੀ
ਉਹ 9 ਦਾ ਉਹਨੇ ਸਾਨੂੰ ਪਹਿਲੇ ਆਉਂਦੇ ਸਾਰ ਕਿਹਾ ਉਹਨੇ ਮੇਰੇ ਯਾਰ।
ਨਹੀਂ, ਉਹ ਨਹੀਂ ਜੀ, ਉਹ ਨਹੀਂ ਜੀ
ਪੂਰੇ 9 ਦਾ। ਉਹ ਸੁਣ,
9000 ਤਾਂ ਉਹਨੇ ਲਾਉਣ ਨੂੰ ਦਿੱਤਾ
ਨਹੀਂ,
ਉਹ ਲੈ ਤੂੰ 9000।
ਨਹੀਂ ਵਿੱਚ ਸਾਨੂੰ।
ਫੜ ਲਾ,
ਨਹੀਂ, 9 ਦਾ ਉਹ ਕਹਿ ਗਿਆ ਸਾਨੂੰ
ਨੌ ਦਾ ਉਹ ਕਹਿ ਗਿਆ ਦਾ ਬੰਦਾ।
ਓਏ ਫੜ 9
ਉਹ।
ਉਹ ਨਹੀਂ ਜੀ,
ਫਿਰ
ਨਹੀਂ ਤਾਂ ਇਹ ਇੰਨਾ ਨਹੀਂ ਫਰਕ ਹੈਗਾ ਮੇਰੇ ਯਾਰ,
ਉਹਦਾ ਟਾਈਮ ਹੀ ਹੁੰਦਾ, ਫੜ ਲੈਂਦੇ।
ਹੁਣ ਰਹਿਣ
ਉਹ ਨਹੀਂ ਜੀ,
ਠੀਕ ਹੈ ਨਾ?
ਦੇ, ਹੁਣ ਨਾ।
ਪੂਰੇ 9 ਦਾ ਦਿੰਨਾ ਜਾ ਚੱਕ ਯਾਰ।
ਨਹੀਂ ਜੀ। ਆ ਤਾਂ ਮੇਰਾ ਸੌ ਥਾ,
ਪਿੱਛੇ
ਲੈ ਤੂੰ ਐ ਕਰ, ਆ ਮੁੰਡਾ ਕਹਿੰਦਾ 11,500, ਮੈਂ 11 ਕਹਿੰਦਾ।
ਮੇਰਾ ਤਾਂ ਸਾਈ ਵਾਲਾ। ਲੈ ਹੁਣ ਜਿਹੜਾ
ਲੈ
ਬਸ ਹੁਣ ਗਿਆ ਟਾਈਮ,
ਮਰਜ਼ੀ ਲੈਣਗੇ,
ਹੁਣ ਤਾਂ ਕਿਹਾ
ਹੁਣ
8 ਤੱਕ ਲੈਣਗੇ,
ਤਾਂ।
9 ਵਾਲਾ ਟਾਈਮ ਨਹੀਂ ਗਿਆ ਤੇਰਾ।
7 ਤੱਕ ਦੇ ਦੀ ਜਦ ਮਰਜੀ।
ਉਹ ਨਹੀਂ ਯਾਰ, 7 ਤੱਕ ਕਿਵੇਂ ਦੇਵਾਂਗੇ? ਲੈ ਜਾ ਘਰ ਨੂੰ, ਕੋਈ ਗੱਲ ਜੇ ਨਹੀਂ ਵੀ ਕੋਈ ਯਾਰ, ਕੋਈ ਗੱਲ ਸਾਂਭ ਲਾਂਗੇ ਯਾਰ, ਕੋਈ ਗੱਲ ਨਹੀਂ ਹੈਗੀ।
ਸਾਹੀ ਚੀਜ਼ ਹੋਰ ਦੱਸ ਯਾਰ। ਹੁਣੇ ਸੂਈ ਵੀ ਆ ਸਾਈ।
ਆਪਾਂ ਨਹੀਂ ਕਰਨੀ ਹੈ।